ਵਾਲਿਆਂ ਨੂੰ ਲੈ ਮੈਂ ਢਾਊਂਗਾ ਜੇ ਮੈਂ ਇਕੱਲਾ ਵੋਟਰ ਨਹੀਂ ਤੁਹਾਡੇ ਵਰਗਾ, ਮੈਂ ਵੀ ਲਿਆ ਹਨੇਰੀ ਦਿੰਦੇ। ਮੈਂ ਵੀ ਤੁਹਾਡੇ ਵਰਗਾ ਅਕਾਲੀ ਹਾਂ ਤੇ ਮੈਂ ਰੂਹ ਤੋਂ ਕਹਿਣਾ ਹੈ, ਮੇਰਾ ਦਿਲ ਕਹਿੰਦਾ ਹੈ, ਮੇਰਾ ਰੱਬ ਕਹਿੰਦਾ ਹੈ ਕਿ ਆਉਣ ਵਾਲੀ ਸਰਕਾਰ ਪੰਜਾਬ 'ਚ Akali Dal ਦੀ ਬਣੂਗੀ। ਬੜੇ ਝੱਖੜ ਝੁੱਲ ਰਹੇ ਨੇ, ਬੜੇ ਹਮਲੇ ਹੋਏ ਨੇ। ਮੇਰਾ ਖਿਆਲ ਹੈ ਇਹਨਾਂ ਦੇ ਕਿਸੇ ਬੰਦੇ ਤੇ ਹਮਲੇ ਹੋ ਜਾਣ ਤੇ ਮੇਰਾ ਖਿਆਲ ਹੈ ਚੜ੍ਹਾਈ ਕਰ ਜੇ ਜਿੰਨੇ Akali Dal ਤੇ ਹੋਏ। ਤੇ ਉਹਦੇ ਬਾਵਜੂਦ ਤੁਸੀਂ ਹਜ਼ਾਰਾਂ ਦੀ ਤਾਦਾਦ 'ਚ ਇੱਕ ਛੋਟੇ ਜਿਹੇ ਸੱਦੇ ਤੇ ਇਕੱਠੇ ਹੋ ਸਕਦੇ ਜੀ। ਮੈਂ ਤੁਹਾਡਾ ਜੇ, ਤੁਸੀਂ ਮੇਰੇ ਜੇ। ਅੱਜ ਤੋਂ ਬਾਅਦ ਪਿੰਡਾਂ 'ਚ ਜਾ ਕੇ ਸੁਨੇਹਾ ਦੇ ਦਿਓ ਕਿ Akali Dal ਲਈ ਮਰ ਜਾਵਾਂਗੇ। ਆਉਣ ਵਾਲੀ ਸਰਕਾਰ ਜਿਹੜੀ 2027 'ਚ Akali Dal ਦੀ ਲੈ ਕੇ ਆਵਾਂਗੇ। ਮੇਰਾ ਅੱਜ ਦਾ ਮਕਸਦ ਕੇਵਲ ਤੇ ਕੇਵਲ ਇੱਕ ਵੋਟਰ ਦੇ ਤੌਰ ਤੇ Akali Dal ਦਾ ਖੈਰਖਾਹ ਹੋਣ ਦੇ ਨਾਤੇ Akali Dal ਦੀ ਚੜ੍ਹਦੀ ਕਲਾ ਹਿਰਦੇ ਤੋਂ ਚਾਹੁਣ ਕਰਕੇ ਮੇਰੀ ਬੇਨਤੀ ਜੇ ਸਰਗਰਮ ਹੋ ਜਾਓ, ਨੱਥ ਪਾ ਦਿਓ ਇਹਨਾਂ ਲੋਕਾਂ ਨੂੰ ਜਿਹੜੇ ਐਵੇਂ ਹੱਲ ਹੱਲ ਕਰਦੇ ਫਿਰਦੇ ਆ। ਨਾ ਇਹਨਾਂ ਦਾ ਵਜੂਦ ਹੈ, ਨਾ ਗੱਲ ਹੈ, ਨਾ ਲੋਕ ਬਾਤ ਹੈ, ਨਾ ਲੋਕ ਇਹਨਾਂ ਨੂੰ ਪਸੰਦ ਕਰਦੇ ਆ। ਉਹ ਪਤਾ ਨਹੀਂ ਕਿੱਥੇ ਜਾਂਦੇ ਆ। ਜਿਹਨੂੰ ਮੈਂ ਸਾਡੇ ਵਾਲੇ ਵਿਚਾਰੇ ਮੈਨੂੰ ਫੋਨ ਹੀ ਆਉਂਦੇ ਜੇ ਕਿ ਮੈਨੂੰ ਬੜੇ ਫੋਨ ਆਏ ਜੀ, ਮੈਨੂੰ ਫੋਨ ਕਰਦਾ ਕਿ ਦਾਦੂ ਤੋਂ ਕਦੀ ਪਿਓ ਦਾ ਫੋਨ ਨਹੀਂ ਚੁੱਕਿਆ, ਲੋਕਾਂ ਦਾ ਵੀ ਕਰਨਾ ਹੈ। ਝਾੜੂ ਵਾਲਾ ਤਾਂ ਮੇਰਾ ਖਿਆਲ ਤੁਸੀਂ ਤਾਂ ਸਾਰੇ Akali Dal ਦੇ ਸਮਰਥਕ ਜੇ, Akali Dal ਦੇ ਵੋਟਰ ਤੇ ਸਪੋਰਟਰ ਜੇ। ਝਾੜੂ ਵਾਲੇ ਜਿਹੜੇ ਦਿੱਲੀਓਂ ਚੱਲਦੇ ਨੇ, ਜਿਨ੍ਹਾਂ ਦੇ ਇਰਾਦੇ ਪੰਜਾਬ ਨੂੰ ਲੁੱਟਣ ਦੇ, ਕੁੱਟਣ ਦੇ, ਕੇਵਲ ਤੇ ਕੇਵਲ ਬਰਬਾਦ ਕਰਨ ਦੇ, ਪੰਜਾਬ ਹਿਤੈਸ਼ੀ ਨਹੀਂ, ਤੁਸੀਂ ਦੇਖ ਹੀ ਲਿਆ। ਕਾਂਗਰਸ ਆਪਾਂ ਭੁੱਲ ਨਹੀਂ ਸਕਦੇ। ਆ 2017 ਚ ਭੱਜ ਭੱਜ ਕੇ ਪਾਈਆਂ ਸੀ ਆਪਣੇ ਨੇ, ਕੈਪਟਨ ਜੀ, ਕੈਪਟਨ ਜੀ, ਸਰਕਾਰ ਜੀ ਆਹ ਕਰ ਦੂਗੀ, ਉਹ ਕਰ ਦੂਗੀ। ਉਹ ਸਰਕਾਰ 5 ਸਾਲ ਹੰਢਾ ਕੇ ਚਲੇ ਗਏ। ਠੀਕ ਹੈ, ਲੋਕੀ ਗਾਲਾਂ ਕੱਢਦੇ ਰਹੇ। ਨਵੇਂ ਠੱਗ ਆ ਗਏ। ਨਵੇਂ ਠੱਗਾਂ ਨੇ ਉਦੋਂ ਵੱਡੀਆਂ ਗੱਲਾਂ ਕੀਤੀਆਂ ਤੇ ਅੱਜ ਦਿੱਲੀ ਦੇ ਵਿੱਚ ਜੋ ਉਹਨਾਂ ਨੇ ਪੰਜਾਬ ਨੂੰ ਲੁੱਟ ਕੇ ਤਿਜੋਰੀਆਂ ਭਰੀਆਂ ਹੈ ਤੇ ਆਮ ਆਦਮੀ ਪਾਰਟੀ ਦੀ ਤੇ ਕੇਜਰੀਵਾਲ ਦੀ ਸਾਰੀ ਸਿਆਸਤ ਜਿਹੜੀ ਹੈ ਉਹ ਪੰਜਾਬ ਨੂੰ ਲੁੱਟ ਕੇ ਚੱਲ ਰਹੀ ਹੈ। ਅੱਜ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਹਰਦਿਆਲ ਸਿੰਘ ਨੇ, ਲੈ ਜਿੰਨੇ ਬੈਠੇ ਜੇ ਸਾਰੇ ਕਿਸਾਨ ਭਾਈਚਾਰੇ ਨਾਲ ਸੰਬੰਧਿਤ, ਉਹ ਸੱਜਣ ਹੱਥ ਖੜਾ ਕਰਿਆ ਜੇ ਜਿਹਨੂੰ ਝੋਨੇ ਦੇ ਵਿੱਚ ਕੱਟ ਨਹੀਂ ਲੱਗਾ। ਕੋਈ ਹੈਗਾ? ਹਜ਼ਾਰਾਂ ਦੀ ਤਾਦਾਦ 'ਚ ਤੁਸੀਂ ਬੈਠੇ ਜੇ, ਵੱਡੀ ਗਿਣਤੀ ਵਿੱਚ ਬੈਠੇ ਜੇ, ਵੱਡੀ ਗਿਣਤੀ ਵਿੱਚ ਬੈਠੇ ਜੇ, ਤੇ ਜੋ ਹਾਲਾਤ ਨੇ ਪੰਜਾਬ ਦੇ, ਕੋਈ ਆਇਆ ਸਰਕਾਰੀ ਕਰਮਚਾਰੀ, ਕੋਈ ਅਫਸਰ, ਕੋਈ ਐਮਐਲਏ, ਕੋਈ ਮੰਤਰੀ ਜਾਂ ਕੋਈ ਹੋਰ ਜਿਹੜਾ ਮੰਡੀਆਂ 'ਚ ਆਇਆ? ਅਖੀਰ ਸਾਰਿਆਂ ਨੂੰ ਕੱਟ ਲਵਾ ਕੇ ਝੋਨਾ ਚੁਕਾਉਣਾ ਪਿਆ। ਅਜੇ ਜਿਹੜੀ ਕਣਕ ਵੇ ਹੋਣੀ ਆ, ਉਹ ਵੀ ਦੇਖਦੀ ਹੈ। ਜਿਹੜੀ ਸਰਕਾਰ ਝੋਨਾ ਤੇ ਕਣਕ ਨਹੀਂ ਸਾਂਭ ਸਕਦੀ, ਉਹ ਲੋਕਾਂ ਨੂੰ ਕਿੱਥੋਂ ਸਾਂਭੂ? ਚਲ ਮੇਰਾ ਅੱਜ ਦਾ ਵਿਸ਼ਾ ਨਹੀਂ, ਮੈਂ ਤਾਂ ਸਿਰਫ ਆਪਣੀ ਬੇਨਤੀ ਕਰਨ ਵਾਸਤੇ ਖੜਾ ਹੋਇਆ ਹਾਂ ਕਿ ਸਭ ਤੋਂ ਪਹਿਲੀ ਗੱਲ ਹੈ ਕਿ ਇਹ ਕਹਿਣਾ ਛੱਡ ਦਿਓ ਕਿ ਅਕਾਲੀ ਦਲ ਦਾ ਪਤਾ ਨਹੀਂ ਕੀ ਬਣੂਗਾ। ਮੈਂ ਵੀ ਤੁਹਾਡੇ ਵਰਗਾ ਅਕਾਲੀ ਹਾਂ ਤੇ ਮੈਂ ਰੂਹ ਤੋਂ ਕਹਿਣਾ ਹੈ, ਮੇਰਾ ਦਿਲ ਕਹਿੰਦਾ ਹੈ, ਮੇਰਾ ਰੱਬ ਕਹਿੰਦਾ ਹੈ ਕਿ ਆਉਣ ਵਾਲੀ ਸਰਕਾਰ ਪੰਜਾਬ 'ਚ ਅਕਾਲੀ ਦਲ ਦੀ ਬਣੂਗੀ। ਬੜੇ ਝੱਖੜ ਝੁੱਲ ਰਹੇ ਨੇ, ਬੜੇ ਹਮਲੇ ਹੋਏ ਨੇ। ਮੇਰਾ ਖਿਆਲ ਹੈ ਇਹਨਾਂ ਦੇ ਕਿਸੇ ਬੰਦੇ ਤੇ ਹਮਲੇ ਹੋ ਜਾਣ ਤੇ ਮੇਰਾ ਖਿਆਲ ਹੈ ਚੜ੍ਹਾਈ ਕਰ ਜੇ ਜਿੰਨੇ ਅਕਾਲੀ ਦਲ ਤੇ ਹੋਏ। ਤੇ ਉਹਦੇ ਬਾਵਜੂਦ ਤੁਸੀਂ ਹਜ਼ਾਰਾਂ ਦੀ ਤਾਦਾਦ 'ਚ ਇੱਕ ਛੋਟੇ ਜਿਹੇ ਸੱਦੇ ਤੇ ਇਕੱਠੇ ਹੋ ਸਕਦੇ ਜੀ, ਤੇ ਤੁਸੀਂ ਆਪੇ ਹਿਸਾਬ ਲਾਓ ਕਿ ਪੂਰੇ ਪੰਜਾਬ 'ਚ ਕੀ ਹਾਲਾਤ ਨੇ। Akali Dal ਦਾ ਵੋਟਰ ਮੇਰੇ ਵਰਗਾ ਵਰਕਰ ਮੋਹਤਬਰ ਐ ਲੋਹੇ ਵਾਂਗ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖਲੋਤਾ। ਤੇ ਜਿਹੜੇ ਲੋਕ ਆ ਤੁਸੀਂ ਦੇਖੋ, ਸਾਡੇ ਅੱਜ ਪ੍ਰਧਾਨ ਸਾਹਿਬ ਨਹੀਂ ਆਏ, ਉਹਨਾਂ ਦੇ ਕਿਤੇ ਵਿਆਹ ਤੇ ਗਏ ਨੇ, ਸਾਹਿਬ ਪਰਮਜੀਤ ਸੋਹਣੀ ਆ ਬੈਠੇ ਖੇਮ ਕਰਨ ਵਾਲੇ। ਹਾਂਜੀ, ਸੋਢੀ ਸਾਹਿਬ ਬੈਠੇ ਆ, ਰਾਜਕਰਨ ਸਾਹਿਬ ਬੈਠੇ ਆ, ਭੰਮਾ ਕਿੱਥੇ ਆ? ਲੈ ਮੈਂ ਲੱਗਿਆ ਜੀ ਦੱਸਣ ਸੁਣਿਆ ਜੀ, ਆ ਜਿਹੜਾ ਹਰਲ ਹਰਲ ਕਰਦਾ ਭੱਜਾ ਫਿਰਦਾ ਨਾ, ਇਹਦੀ ਕਰਤੂਤ ਸੁਣਿਆ ਜੇ ਸਾਬਕਾ ਕਾਂਗਰਸੀ ਦੀ, ਜਿਹੜਾ ਐਮਐਲਏ ਸੀ ਆ। ਪਹਿਲੋਂ ਐਮਸੀ ਦੀਆਂ ਚੋਣਾਂ ਸੀਗੀਆਂ ਖੇਮ ਕਰਨ ਦੀ, ਚੌਂ ਵਾਰਡਾਂ 'ਚ ਆਪਾਂ ਲੜੀਆਂ, ਕਿਉਂਕਿ ਬਾਕੀ ਆਪਣੇ ਨੌ ਥਾਈਂ ਕਾਗਜ਼ ਰੱਦ ਕਰ। ਤਿੰਨੀ ਥਾਈਂ ਕਾਂਗਰਸ ਨੇ ਲੜੀਆਂ, 10 ਥਾਈਂ ਉਹਨਾਂ ਦੇ ਕਰ। ਤੇ ਜਿੱਥੇ ਜਿੱਥੇ ਲੜੀਆਂ, ਜਿੱਥੇ ਜਿੱਥੇ ਲੜੀਆਂ, ਉੱਥੇ ਉੱਥੇ Akali Dal ਕਿਤੇ 6 ਵੋਟਾਂ ਤੇ, ਕਿਸੇ 20 ਵੋਟਾਂ ਤੇ ਹਰਿਆ। 150, 175, 250 ਵੋਟ Akali Dal ਨੂੰ ਪਈ ਤੇ ਕਾਂਗਰਸ ਨੂੰ ਕਿੰਨੀਆਂ ਪਈਆਂ? ਇੱਕ ਚੋਂ 56 ਵੋਟਾਂ ਤੇ ਇੱਕ ਚੋਂ 63 ਵੋਟਾਂ। ਲੈ ਪਾਉ, ਸਰਪੰਚ ਸਾਹਿਬ ਬੈਠੇ ਆ, ਇਹਨਾਂ ਬੜਾ ਲੰਬਾ ਸਮਾਂ ਸਰਪੰਚੀ ਕੀਤੀ ਆ, ਸੀਨੀਅਰ ਮੀਤ ਪ੍ਰਧਾਨ ਬੈਠਾ ਆ, ਉਹ ਐਮਸੀ ਬੈਠਾ। ਲੈ ਮੈਨੂੰ ਦੱਸਿਆ ਜੀ, ਕਾਂਗਰਸ ਹਮੇਸ਼ਾ ਹੀ ਖੇਮਕਰਨ ਜਿਹੜਾ ਉਹਦਾ ਗੜ੍ਹ ਰਿਹਾ, ਰਿਹਾ ਕਿ ਨਹੀਂ ਰਿਹਾ? ਹਮੇਸ਼ਾ। ਅੱਜ ਆਵੇਂ ਭੱਜੇ ਫਿਰਦੇ ਆ, ਹੋ ਗਿਆ ਜੀ, ਹੋ ਗਿਆ, ਲੋਕ ਨਹੀਂ ਨਾਲ। ਲੋਕ ਕਾਂਗਰਸ ਨੂੰ ਅੱਜ ਵੀ ਪਸੰਦ ਨਹੀਂ ਕਰਦੇ। ਖੇਮਕਰਨ ਦਾ ਰਿਜ਼ਲਟ, ਖੇਮਕਰਨ ਦਾ ਨਤੀਜਾ ਤੁਹਾਡੇ ਸਾਹਮਣੇ। ਇੱਕ ਬੰਨੇ Akali Dal ਦੇ 150, 175, 250 ਵੋਟ ਪਈ ਹੋਵੇ, ਸਾਡੇ ਪ੍ਰਧਾਨ ਸਾਹਿਬ ਪਰਮਜੀਤ ਸਿੰਘ ਹੋਰੀਂ ਕੇਵਲ 6 ਵੋਟਾਂ ਤੇ ਹਾਰੇ। ਤੇ ਜਿਹੜੇ 56 ਤੇ 63 ਵੋਟਾਂ ਖੜਦੇ ਐ, ਉਹ ਵੀ ਉਸ ਖੇਮਕਰਨ ਚੋਂ ਜਿਹੜਾ ਗੜ੍ਹ ਹੈ, ਤੇ ਸ਼ਰਮ ਆਉਣੀ ਚਾਹੀਦੀ। ਕਿਵੇਂ ਭੁੱਲ ਜਾਣ ਕਿ 5 ਸਾਲ ਤੋਂ ਲੋਕਾਂ ਨੂੰ ਕੁੱਟਿਆ ਹੈ? ਕਿਵੇਂ ਭੁੱਲ ਜਾਣ 5 ਸਾਲ ਤੋਂ ਲੋਕਾਂ ਨੂੰ ਲੁੱਟਿਆ ਹੈ? ਕਿਵੇਂ ਭੁੱਲ ਜਾਣ ਕਿ ਤੂੰ 5 ਸਾਲ ਲੋਕਾਂ ਦੀ ਬਾਤ ਨਹੀਂ ਪੁੱਛੀ? ਉਹੀ ਹੈ ਨਾ ਤੂੰ ਜਿਹੜਾ 86,000 ਤੋਂ ਕਿੰਨੇ ਤੇ ਆਇਆ ਸੀ? 26,000, 82,000, 82,000 ਤੋਂ 26,000 ਤੇ, ਜਿਹਦੀ 56,000 ਵੋਟ ਹੀ ਉੱਡ ਗਈ, ਉਹ ਫਿਰ ਭੁਲੇਖੇ ਖਾਂਦੇ। ਤਾਂ ਪਤਾ ਕੀ ਕਹਿੰਦੇ ਜੀ? ਹਰਪਾਲ ਕੋਲੇ ਆ ਕੇ ਚਲੇ ਗਏ, ਕਿਸੇ ਹੋਰ ਕੋਲੇ ਚਲੇ ਗਏ। ਹਾਂਜੀ, ਅਸੀਂ ਸਾਰਿਆਂ ਨੇ ਤਾਂ ਸਭ ਕੁਝ ਛੱਡਿਆ, ਪਿੰਡ ਦਾ ਮੋਢੀ ਤੂੰ, ਆਉਣ ਵਾਲਾ ਸਾਰਾ ਕੁਝ ਹੀ ਤੇਰਾ, ਤੂੰ ਸਭ ਤੋਂ ਅੱਗੇ ਕਾਂਗਰਸੀਆਂ। ਬੜੀ ਵਧੀਆ ਗੱਲ ਲੱਗਦੀ ਹੈ, ਲੱਗਦੀ ਕਿ ਨਹੀਂ ਲੱਗਦੀ? ਹਾਂਜੀ, ਪਰ ਮੈਨੂੰ ਪਤਾ ਹੈ ਕਿ ਸਾਰੇ ਲੋਕ ਜਿਹੜੇ Akali Dal ਦੇ ਹੈ, ਜਿਹੜੇ ਮੇਰੇ ਵਰਗੇ ਵੋਟਰ ਹੈ, ਸਪੋਰਟਰ ਹੈ, ਉਹ ਸਾਰੇ ਸਮਝਦੇ ਹੈ ਕਿ ਇਹ ਛਲਾਵਾ ਹੈ। ਪਹਿਲੀ ਗੱਲ ਮਿੱਤਰਾ ਤੁਹਾਡੀ ਗੱਲ ਹੀ ਨਹੀਂ ਬਣਦੀ। ਦੂਜੀ ਗੱਲ, ਲਾਲਚ ਦੇ ਕੇ ਜਿੱਦਾਂ ਪਿਛਲੀ ਵਾਰੀ ਪਤਾ ਨਹੀਂ 20 ਕਿ 30 ਚੇਅਰਮੈਨੀਆਂ ਵੰਡਤੀਆਂ, ਇੱਕ ਇੱਕ ਪਿੰਡ 'ਚ 10-10 ਸਰਪੰਚ ਬਣਾਤੇ। ਹੁਣ ਨਵਾਂ ਲਾਲਚ Akali Dal ਵਾਲਿਆਂ ਨੂੰ ਕਿ ਤੁਸੀਂ ਆ ਜਾਓ, ਬਾਕੀ ਸਭ ਪਿੱਛੇ, ਤੂੰ ਅੱਗੇ। ਤੇ ਮੈਂ ਇਹਨੂੰ ਠੇਠ ਨੂੰ ਪੁੱਛਦਾ, ਪਿੰਡਾਂ ਦੇ ਨੂੰ ਠੇਠ ਹੀ ਕਹਿੰਦੇ ਨੇ, ਜਿਹੜਾ ਪਿਓ ਨੂੰ ਵੀ ਨੁਕਰੇ ਲਾ ਦੇ ਤੇ ਭਰਾ ਨੂੰ ਵੀ ਵੱਡੇ ਨੂੰ ਨੁਕਰੇ ਲਾ ਦੇ। ਕਿਉਂ ਬਈ? ਦੱਸਿਆ ਜੇ ਮੈਨੂੰ, ਜਿਹੜਾ ਪਿੰਡ 'ਚ ਆਪਦੇ ਬਾਪ ਨੂੰ ਤੇ ਆਪਦੇ ਵੱਡੇ ਭਰਾ ਨੂੰ ਨੁਕਰੇ ਲਾ ਦੇ, ਜਿਹੜਾ ਪਿਓ ਦਾ ਨਾ ਬਣੇ, ਉਹਨੂੰ ਠੇਠ ਲਾਉਂਦੇ ਕਿ ਨਹੀਂ ਆਂਦੇ?
ਆਂਦੇ ਆ ਜੀ।
ਜੈਕਾਰਾ ਛੱਡ ਕੇ ਦੱਸੋ ਇਸ ਤਰ੍ਹਾਂ ਦੇ। ਉਹ ਜੀ ਠੇਠ ਜਿਹੜੇ ਦੂਜਿਆਂ ਨੂੰ ਲਾ ਦਿੰਦੇ ਫਿਰਦੇ। ਇਹ ਪਿਓ ਦਾ ਨਹੀਂ ਬਣਿਆ, ਭਰਾ ਦਾ ਨਹੀਂ ਬਣਿਆ, ਓਏ ਆ ਗਏ ਮੋੜ ਪਿਆ। ਅੱਛਾ, ਉਹ ਲੋਕਾਂ ਨੂੰ ਮੋਹਤਬਰੀਆਂ ਵੰਡਦਾ ਫਿਰਦਾ। ਪਿਓ ਨੂੰ ਤੂੰ ਨੁਕਰੇ ਲਾਤਾ ਜਿਹਨੇ ਸਾਰੀ ਜ਼ਿੰਦਗੀ ਲਾਤੀ ਸੀ, ਭਰਾ ਨੂੰ ਤੂੰ ਦੂਜੇ ਪਾਸੇ ਤੋਰਨ ਵਾਸਤੇ ਮਜਬੂਰ ਕਰਤਾ ਤੇ ਤੂੰ ਲੋਕਾਂ ਦਾ ਖੈਰ ਖਵਾ ਗਿਆ। ਇਸ ਕਰਕੇ ਤਗੜੇ ਹੋ ਗਏ ਕਿ ਨਹੀਂ? ਕਿ ਅਜੇ ਵੀ ਰਜਾਈ ਜੀ ਸਾਰੇ ਦਿਨ ਵੜੇ ਰਹੋਗੇ? ਢਾਹੋ ਕਾਂਗਰਸੀਆਂ ਨੂੰ, ਝਾੜੂ ਵਾਲਿਆਂ ਨੂੰ। ਲੈਣ ਦਾ ਮੈਂ ਢਾਊਂਗਾ ਜੇ ਮੈਂ ਇਕੱਲਾ ਵੋਟਰ ਨਹੀਂ ਤੁਹਾਡੇ ਵਰਗਾ, ਮੈਂ ਵੀ ਲਿਆ ਨਹੀਂ ਦਿੰਦੇ। ਮੈਂ ਵੀ ਤੁਹਾਡੇ ਵਰਗਾ ਅਕਾਲੀ ਆ ਤੇ ਮੈਂ ਰੂਹ ਤੋਂ।